ਹੋ ਜਾਏਗਾ।
ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤਾਂ ਬਹੁਤ ਹੱਥ ਜੋੜ ਕੇ ਬੇਨਤੀ ਹੈ ਨਾ ਵੀ ਆਪਾਂ ਕੋਈ ਵੀ ਹੈ ਨਾ ਸਟੇਟਮੈਂਟ ਨਾ ਪਰਸਨਲੀ ਜਾਰੀ ਕਰੀਏ ਜਾਂ ਕੁਝ ਵੀ ਹੈ ਨਾ। ਕੱਲ ਦਾ ਬਹੁਤ ਜ਼ਿਆਦਾ ਪੈਨਿਕ ਆ ਲੋਕਾਂ ਦੇ ਵਿੱਚ ਨਾ, ਰਾਜਵੀਰ ਨੂੰ ਚਾਹਣ ਵਾਲਿਆਂ ਦੇ ਵਿੱਚ, ਜਿਹੜੇ ਫੈਮਿਲੀ ਮੈਂਬਰਸ ਨੇ ਹੋਰ ਸਾਰੇ, ਕਿਉਂਕਿ ਸਾਡੇ ਨੰਬਰਾਂ ਤੇ ਬਹੁਤ ਮੈਸੇਜ ਆ ਰਹੇ ਨੇ ਨਾ, ਤੇ ਵੀ ਇਦਾਂ ਹੋ ਗਿਆ ਜੀ, ਉਦਾਂ ਹੋ ਗਿਆ, ਪੋਸਟਾਂ ਬਹੁਤ ਗਲਤ ਪਾ ਰਹੇ ਨੇ ਲੋਕ ਨਾ। ਸੋ ਸਾਰਿਆਂ ਨੂੰ ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਹਾਂ ਵੀ ਰਾਜਵੀਰ ਯੋਧਿਆਂ ਵਾਂਗੂ ਲੜ ਰਿਹਾ ਤੇ ਕੱਲ ਨਾਲੋਂ ਅੱਜ ਬਹੁਤ ਮਤਲਬ ਬੈਟਰ ਸਿਚੁਏਸ਼ਨ ਆ, ਰਿਕਵਰ ਕਰ ਚੁੱਕਿਆ ਉਹ ਹਨਾ। ਤੇ ਕੱਲ ਸਾਰਾ ਕੁਝ ਹੀ ਆਰਟੀਫੀਸ਼ੀਅਲ ਸੀਗਾ, ਵੈਂਟੀਲੇਟਰ ਦੇ ਉੱਤੇ ਸੀਗਾ ਨਾ। ਅੱਜ ਉਹ ਆਪ ਵੀ ਨਾਰਮਲੀ ਨਾ ਵੀ ਸਾਹ ਲੈ ਰਿਹਾ, ਪਲਸ ਵੀ ਨਾਰਮਲ ਆ ਕੱਲ ਨਾਲੋਂ। ਤੇ ਜਿੰਨਾ ਕੱਲ ਡਰ ਸੀਗਾ ਵੀ ਇੰਜਰੀਆਂ ਜ਼ਿਆਦੇ ਨੇ ਸਾਰਾ ਕੁਝ ਹੈ ਨਾ, ਉਹ ਵੀ ਹੁਣ ਅੱਜ MRI ਵਗੈਰਾ ਕਰ ਰਹੇ ਨੇ ਸਾਰਾ ਕੁਝ ਹੈ ਨਾ, ਉਹ ਵੀ ਓਨਾ ਡੈਮੇਜ ਨਹੀਂ ਹੈਗਾ ਨਾ ਜਿੰਨਾ ਆਪਾਂ ਕੱਲ ਕਹਿ ਰਹੇ ਸੀ ਵੀ ਬ੍ਰੇਨ ਨੂੰ ਇੰਨਾ ਡੈਮੇਜ ਹੈ ਨਾ। ਬਾਕੀ ਚਲੋ ਸਾਰਾ ਕੁਝ ਟੈਕਨੀਕਲੀ ਤਾਂ ਡਾਕਟਰ ਸਾਹਿਬ ਦੱਸਦੇ ਨੇ, ਪਰ ਇਮੋਸ਼ਨਲੀ ਵੀ ਬਹੁਤ ਇਦਾਂ ਦੇ ਚਮਤਕਾਰ ਹੀ ਕਹਿ ਲਓ, ਚਮਤਕਾਰ ਹੋ ਰਹੇ ਨੇ ਵੀ ਉਹਨਾਂ ਦੇ ਮਾਤਾ ਮਿਲ ਕੇ ਆਏ ਰਾਜਵੀਰ ਨੂੰ ਨਾ, ਉਦੋਂ ਵੀ ਅੱਖ ਚੋਂ ਪਾਣੀ ਆਇਆ ਹਨਾ। ਕੁਝ ਗੱਲਾਂ ਜਦੋਂ ਉਹਨਾਂ ਨੇ ਕਰੀਆਂ, ਉਹ ਸਭ ਤੋਂ ਪੋਜ਼ਿਟਿਵ ਸਾਈਨ ਆ।